ਫਿਰੋਜ਼ਪੁਰ ਤੋਂ ਇੱਕ ਬੇਹੱਦ ਹੈਰਾਨ ਕਰਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਮਾਮਲਾ ਕੁਝ ਅਜਿਹਾ ਹੈ ਜਿਸ ਦੇ ਬਾਰੇ ਜਾਣਨ ਤੋਂ ਬਾਅਦ ਤੁਹਾਨੂੰ ਹਾਸਾ ਵੀ ਆਵੇਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਵੋਗੇ। ਦਰਅਸਲ ਇੱਕ ਪਤੀ ਪੁਲਿਸ ਤੋਂ ਇਹ ਮੰਗ ਕਰ ਰਿਹਾ ਹੈ ਕਿ ਉਸੇ ਦੀ ਪਤਨੀ ਦੇ ਖਿਲਾਫ ਕਾਰਵਾਈ ਕੀਤੀ ਜਾਏ। ਕਿਉਂ? ਕਿਉਂਕਿ ਉਸ ਦੀ ਪਤਨੀ ਨੇ ਉਸ ਦਾ ਪਾਸਪੋਰਟ ਪਾੜ ਦਿੱਤਾ। ਜੀ ਹਾਂ, ਸਹੀ ਸੁਣਿਆ ਹੈ ਤੁਸੀਂ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ।
ਤਸਵੀਰਾਂ 'ਚ ਨਜ਼ਰ ਆ ਰਿਹਾ ਹੈ ਸ਼ਖਸ ਬਾਹਲਾ ਪਰੇਸ਼ਾਨ। ਇਹ ਸੋਚਾਂ 'ਚ ਪਿਆ ਹੈ ਕਿ ਜੋ ਉਸ ਦੇ ਨਾਲ ਹੋਇਆ ਉਸ ਨੂੰ ਪਿਆਰ ਕਹੇ ਜਾਂ ਪਾਗਲਪਨ। ਖੈਰ, ਜੋ ਵੀ ਕਹੇ, ਇਹ ਫਿਲਹਾਲ ਪੁਲਿਸ ਨੂੰ ਇੰਨਾ ਜ਼ਰੂਰ ਕਹਿ ਰਿਹਾ ਹੈ ਕਿ ਜਨਾਬ, ਕਾਰਵਾਈ ਕਰੋ, ਮੈਨੂੰ ਇਨਸਾਫ ਦਿਓ। ਜਾਂ ਫਿਰੋਜ਼ਪੁਰ ਦੇ ਪਿੰਡ ਸੋਢੀ ਨਗਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਬਾਰੇ ਸੁਣ ਤੁਹਾਡਾ ਵੀ ਹਾਸਾ ਨਿਕਲ ਆਵੇਗਾ, ਤੁਹਾਨੂੰ ਹੈਰਾਨੀ ਵੀ ਹੋਵੇਗੀ। ਦਰਅਸਲ ਇੱਥੋਂ ਦੇ ਇੱਕ ਸ਼ਖਸ ਵੱਲੋਂ ਪੁਲਿਸ ਕੋਲ ਇਹ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਉਸ ਦੀ ਪਤਨੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਪਰ ਆਖਰ ਅਜਿਹਾ ਵੀ ਕੀ ਕੀਤਾ ਇਸ ਸ਼ਖਸ ਦੀ ਪਤਨੀ ਨੇ? ਲਓ, ਤੁਸੀਂ ਇਸ ਦੇ ਮੂੰਹੋਂ ਹੀ ਸੁਣ ਲਓ।
ਪਾਸਪੋਰਟ ਸਾਰਾ ਮੇਰਾ ਪਾੜਤਾ ਮੇਰੀ ਘਰ ਦੀ ਨੇ।
ਜੀ ਹਾਂ, ਸਾਹਿਲ ਨਾਮ ਦੇ ਇਸ ਸ਼ਖਸ ਦੀ ਸਮੱਸਿਆ ਇਹ ਹੈ ਕਿ ਇਸ ਦੀ ਪਤਨੀ ਨੇ ਉਸ ਦਾ ਪਾਸਪੋਰਟ ਪਾੜ ਦਿੱਤਾ ਹੈ। ਦਰਅਸਲ ਇਹ ਨੌਜਵਾਨ ਕੁਝ ਸਮਾਂ ਪਹਿਲਾਂ ਹੀ ਦੁਬਈ ਤੋਂ ਆਇਆ ਸੀ, ਮੁੜ ਕੁਝ ਦਿਨਾਂ ਬਾਅਦ ਹੀ ਵਿਦੇਸ਼ ਜਾਣ ਵਾਲਾ ਸੀ, ਪਰ ਉਸ ਦੀ ਪਤਨੀ ਉਸ ਨੂੰ ਆਪਣੇ ਤੋਂ ਦੂਰ ਨਹੀਂ ਸੀ ਜਾਣ ਦੇਣਾ ਚਾਹੁੰਦੀ। ਐਸੇ ਦੇ ਚਲਦਿਆਂ ਉਸ ਨੇ ਇਸ ਨੌਜਵਾਨ ਦਾ ਪਾਸਪੋਰਟ ਹੀ ਪਾੜ ਛੱਡਿਆ। ਪੀੜਤ ਮੁਤਾਬਕ ਉਸ ਨੇ ਲੱਖਾਂ ਰੁਪਏ ਲਾ ਕੇ ਨਿਊਜ਼ੀਲੈਂਡ ਦਾ ਵੀਜ਼ਾ ਹਾਸਲ ਕੀਤਾ ਸੀ, ਪਰ ਉਸ ਦੀ ਪਤਨੀ ਨੇ ਸਭ ਕੁਝ ਬਰਬਾਦ ਕਰ ਦਿੱਤਾ ਹੈ। ਹੁਣ ਉਸ ਨੂੰ ਇਨਸਾਫ ਚਾਹੀਦਾ ਹੈ।
ਗੱਲਬਾਤ ਕੀ, ਬਸ ਮੈਂ ਅਗਲੇ ਮਹੀਨੇ ਜਾਣਾ ਸੀ 2 ਤਰੀਕ ਨੂੰ ਤੇ ਪੈਸੇ ਭਰੇ ਸੀ, ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ। ਮੈਂ ਜਾਣਾ ਸੀ ਨਿਊਜ਼ੀਲੈਂਡ। ਗੱਲਬਾਤ ਕੀ, ਘਰੇ ਲੜਾਈ, ਉਹਨੇ ਪਾਸਪੋਰਟ ਪਾੜ ਦਿੱਤਾ, ਮੈਂ ਨਹੀਂ ਜਾਣ ਦੇਣਾ। ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਾਈ ਜੋ ਬਣਦੀ ਬਸ ਕਰਨਾ। ਪਾਸਪੋਰਟ ਬਹੁਤ ਮੁਸ਼ਕਿਲ ਨਾਲ ਬਣਿਆ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਪਾਸਪੋਰਟ ਬਣਿਆ।
ਤੇ ਹੁਣ ਇਹਦੀ 10ਵੇਂ ਮਹੀਨੇ ਟਿਕਟ ਸੀ, ਮੈਂ 4 ਲੱਖ ਭਰਿਆ। 2 ਤਰੀਕ ਦੇ ਲਈ ਜਾਣਾ ਸੀ ਤੇ ਘਰ ਦੇ ਲੜਦੇ ਨੇ ਤਾਂ ਪਾਸਪੋਰਟ ਸਾਰਾ ਕੁਝ ਪਾੜਤਾ। ਦੱਸੋ, ਮੈਂ ਐਡੀ ਮੁਸ਼ਕਲ ਨਾਲ ਪੈਸੇ ਭਰੇ, ਕਰਜ਼ਾ ਚੱਕ ਚੱਕ ਕੇ।
ਉਧਰ ਇਸ ਸ਼ਖਸ ਦੀ ਪਤਨੀ ਵੀ ਕੈਮਰੇ ਸਾਹਮਣੇ ਮੰਨਦੀ ਨਜ਼ਰ ਆਈ ਕਿ ਉਸਨੇ ਅਜਿਹਾ ਕੀਤਾ ਹੈ। ਉਸਨੇ ਆਪਣੇ ਪਤੀ ਦਾ ਪਾਸਪੋਰਟ ਪਾੜਿਆ ਹੈ, ਪਰ ਉਹ ਕਰੇ ਵੀ ਤਾਂ ਕੀ ਕਰੇ, ਉਸ ਦਾ ਜੀ ਹੀ ਨਹੀਂ ਲੱਗਦਾ। ਘਰ ਉਸ ਨੂੰ ਖਾਣ ਨੂੰ ਪੈਂਦਾ ਹੈ। ਐਸੇ ਕਰਕੇ ਉਸਨੇ ਆਪਣੇ ਪਤੀ ਦਾ ਪਾਸਪੋਰਟ ਪਾੜ ਛੱਡਿਆ।
ਕਾਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ 1.5 ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ ਕਦੀ ਇੱਥੇ, ਕਦੀ ਮਾਪਿਆਂ ਤੇ ਕਦੀ ਇੱਥੇ। ਸੱਸ ਮੇਰੀ ਕਿਹੜਾ ਘਰੇ ਰਹਿੰਦੀ ਇਹ ਆ, ਇੱਕ ਦਿਨ ਕਦੀ ਸ਼ਹਿਰ ਕਦੀ ਕਿੱਥੇ। ਅਸੀਂ ਦੋਵੇਂ ਮਾਵਾਂ ਧੀਆਂ ਘਰੇ। ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ। ਗੱਲ ਕੋਈ ਨਹੀਂ ਹੋਈ, ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ, ਫਿਰ ਮੈਂ ਗੁੱਸੇ 'ਚ ਇਹੀ ਪਾੜਨ ਮੇਰੇ ਗਲ ਪਿਆ।
ਹੁਣ ਤੁਸੀਂ ਹੀ ਦੱਸੋ ਕਿ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਕੀ ਸਮਝੀਏ? ਇਸ ਨੂੰ ਇੱਕ ਪਤਨੀ ਦਾ ਪਿਆਰ ਕਹੀਏ ਜਾਂ ਫਿਰ ਪਾਗਲਪਨ? ਤੁਸੀਂ ਹੀ ਦੱਸੋ ਕੀ ਕਹੀਏ, ਕੀ ਸਮਝੀਏ? ਵੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਅੱਗੇ ਕੀ ਹੋਵੇਗਾ, ਕਾਰਵਾਈ ਹੋਵੇਗੀ ਜਾਂ ਸਮਝੌਤਾ ਹੋਵੇਗਾ। ਕੀ ਵਾਕਈ 'ਚ ਹੀ ਹੁਣ ਇਹ ਸ਼ਖਸ ਵਿਦੇਸ਼ ਜਾ ਪਾਵੇਗਾ? PTC news ਦੇ ਲਈ ਫਿਰੋਜ਼ਪੁਰ ਤੋਂ ਸਰਬਜੀਤ ਸਿੰਘ ਦੀ ਰਿਪੋਰਟ।